ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈਂਦਾ ਜੀ ਇਸ ਨੂੰ ਮੋਗਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ, ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ 98783 93488 ਆ। ਤਸੱਲੀ ਪਰਖ ਤੁਸੀਂ ਆਏ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ। ਜਿਹਦੇ ਜਿਹੜਾ ਨਗ ਪਸੰਦ ਆਵੇ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਹਾਂ, ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ।
ਕਹਿਣ ਦੀ ਲੋੜ ਨਹੀਂ।
ਅੱਜ ਬਾਈ ਕੋਲ ਤਿੰਨ ਨਗ ਆ, ਦੋ ਤਾਂ ਮੱਝਾਂ ਵਾ ਤੇ ਇੱਕ ਆ ਜਰਸੀ ਬਰੀਡ ਦੀ ਬਹੁਤ ਚੰਗੀ ਗਾਂ। ਤਿੰਨੇ ਸੂਏ ਸਵਾਏ ਆ, ਤਿੰਨਾਂ ਮਗਰੀ ਬੱਚੇ ਆਗੇ।
ਬੋਲਣਾ ਨਾ ਪਿਆ।
ਹਾਂ, ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ। ਸਭ ਤੋਂ ਪਹਿਲਾਂ ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਦੱਸ ਦੀ ਬਾਈ। ਸੇ ਦੋਵਾਂ ਦੀ ਬਾਈ ਦੀ ਵੈਗੀਆਂ।
ਹਾਂਜੀ, ਉਹ ਜਿਹੜੇ ਪਸ਼ੂ ਵੇਚ ਗਏ, ਉਹ ਤੋਂ ਬਾਅਦ ਇੱਕ ਦੋ ਹੋਰ ਬਗੈਰ ਵੀਡੀਓ ਤੋਂ ਦੇ ਦਿੱਤੀਆਂ, ਹੁਣੇ ਲਾਉਣ ਗਏ ਆ ਭਲੂਰ।
ਠੀਕ ਹੈ ਜੀ।
ਉਹ ਦੇ ਦਿੱਤੀਆਂ ਜਿਹੜੀ ਵੀਡੀਓ ਪਾਈ ਸੀ ਡੱਬੀ ਤੇ ਆਪਣੀ ਜਰਸੀ ਉਹ ਦੇ ਦਿੱਤੀਆਂ, ਦੋ ਹੋਰ ਦੇ ਦਿੱਤੀਆਂ ਬਗੈਰ ਵੀਡੀਓ ਤੋਂ।
ਠੀਕ ਹੈ ਜੀ। ਜਰਸੀ। ਠੀਕ ਹੈ ਜੀ। ਠੀਕ ਹੈ ਜੀ। ਹੁਣ ਤਿੰਨ ਨਗ ਆ।
ਇਹ ਨਵਾਂ ਮਾਲ ਆਇਆ ਜੀ, ਜਰਸੀ ਪੰਜਾਬ ਵਾਲੀ ਆ ਜਿਹਨੂੰ ਆਪਾਂ ਕਹਿ ਦਿੰਦੇ ਆ।
ਠੀਕ ਆ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, 14 ਡੱਬੇ ਮਾਰ ਕੇ ਮੈਂ ਆਪਦੇ ਘਰੇ 7 ਡੱਬੇ ਡੰਗ ਦੇ ਫੇਰ ਖਿਲਾ ਕੇ ਦੇਊਂਗਾ, ਝੱਗ ਮਾਰ ਕੇ ਠੰਡੀ।
ਦੁੱਧ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਚੋਇਸ ਨੰਬਰ 1 ਹੈ, ਸੂਆ ਬਈ ਦੂਜਾ।
ਸੂਆ।
ਠੀਕ ਹੈ ਜੀ, ਵਿਖਾ ਦੇ ਰੇਲ ਗੱਡੀ ਡੱਬੇ ਜਿੱਡੀ ਪੰਜਾਬ ਵਾਲੀ।
ਠੀਕ ਆ। ਸਮਾਂ।
ਉਹ ਬੱਚਾ, ਉਹ ਬੱਚਾ ਹੈ, ਬੱਚਾ ਬੱਚਾ।
ਠੀਕ ਹੈ ਜੀ। ਬੱਚਾ। ਠੀਕ ਆ। ਸੂਈ ਨੂੰ ਕਿੰਨਾ ਸਮਾਂ ਹੋ ਗਿਆ ਬਾਈ?
ਸੂਈ ਨੂੰ ਬਾਈ ਤੁਸੀਂ ਮੰਨ ਕੇ ਚਲੋ, ਉਹ ਤਾਂ ਕਹਿੰਦੇ ਆ ਮਤਲਬ ਕਿ ਇੱਕ ਮਹੀਨੇ ਉੱਤੇ, ਤੂੰ ਡੂਢ ਮਹੀਨਾ ਮੰਨ ਕੇ ਚੱਲ।
ਹਾਂਜੀ।
ਦੁੱਧ ਛੱਡਿਆ ਤੇ ਇਹਨੂੰ ਛੱਡਣਾ ਪੈਂਦਾ ਥੱਲੇ, ਥੱਲੇ ਛੱਡਣਾ ਪੈਂਦਾ ਹੁਣ ਵੀ।
ਠੀਕ ਹੈ ਜੀ।
ਵੀ ਮੈਂ ਤੇਰੇ ਵੇਚਣ ਦਾ ਮਾਰਾ, ਮੈਂ ਵਿਕੇ ਨਾ ਵਿਕੇ ਮੇਰਾ ਮਾਲ, ਗੱਲ ਪੂਰੀ ਪ੍ਰੋਪਰ ਸੱਚ ਦੱਸਣੀ ਹੈ।
ਠੀਕ ਹੈ ਬਾਈ। ਠੀਕ ਹੈ ਜੀ।
ਕੱਲ੍ਹ ਨੂੰ ਅਗਲਾ ਕਹੇ ਐਂ ਜੋ ਆਪਣੇ ਤੋਂ ਗੱਲ ਨਹੀਂ ਕੋਈ ਦੀ, ਫੁੱਦੂ ਬੰਦੇ ਹੋਰ ਜਿਹੜੇ ਲਾਂਭਾ ਲੈਂਦੇ ਤੇ ਗੱਲਾਂ ਘੁੰਮਾਉਂਦੇ, ਉਹ ਬੰਦੇ ਹੋਰ, ਆਪਾਂ ਹੋਰ ਟਾਈਪ ਦੇ ਆ।
ਠੀਕ ਹੈ। ਠੀਕ ਹੈ। ਆਹੋ, ਸਹੀ ਗੱਲ ਹੈ ਜੀ।
ਨਾ ਕਿਸੇ ਨੂੰ ਵੱਧ ਵੀ ਘੱਟ ਵੀ ਕਹਿਣੀ ਨਾ ਹੋਣੀ ਹੈ। ਜੋ ਵੀ ਸੌਦਾ ਆਪਣਾ ਕਹਿੰਦਾ ਭਾਵ ਤੁਹਾਨੂੰ ਹੁਣ ਲੋਕ ਭੈਣ ਭਰਾ ਵੇਂਦੇ 26 ਸਾਲ ਹੋ ਗਏ, ਕਿੰਨੇ ਪਸ਼ੂ ਵਿਕਦੇ ਆ, ਆਪਦੇ ਦਿਮਾਗ ਤੋਂ ਆਪ ਹੀ ਲੱਖ ਲਾ ਲੈਣਾ।
ਠੀਕ ਹੈ ਬਾਈ। ਠੀਕ ਹੈ। ਠੀਕ ਹੈ। ਸਹੀ ਗੱਲ ਹੈ।
ਬੱਚਾ ਨਾਲ ਆ, ਮਹੀਨੇ ਦਾ ਡੂਢ ਦਾ ਨਾਲ ਆ, 14 ਡੱਬੇ ਥੱਲੇ ਆ ਦੋਵਾਂ ਡੰਗਾਂ ਦੇ।
ਠੀਕ ਆ ਬਾਈ। ਠੀਕ ਆ।
ਉਹ ਖੜੀ ਆ, ਥੋੜਾ ਜਿਹਾ ਕਰੂਗੀ ਉੱਪਰ ਆਪਾਂ।
ਕੱਢ ਲਈ ਬਾਹਰ ਨੂੰ।
ਇੱਕ ਮਿੰਟ,
ਬਸ ਜੀ।
ਤੂੰ ਅੰਦਰ ਆ ਪਿਓ
ਲਓ ਜੀ ਦੋਸਤੋ, ਵੱਡੀ ਵੱਡੀ ਬਹੁਤ ਆ ਗਈ, ਤੁਸੀਂ ਵੇਖ ਸਕਦੇ ਹੋ, ਨਿੱਗਰ ਨੁੱਗਰ ਆ। ਰੀਜਨਲ ਪੰਜਾਬ ਵਾਲੀ ਜਰਸੀ ਆ ਗਈ। ਬਾਈ ਕਹਿੰਦਾ, ਅਗਲਾ ਕਹਿੰਦਾ ਹਵਾਨਾ ਦੇਖੋ ਤੁਸੀਂ, ਦੁੱਧ 14 ਕਿਲੋ ਕੰਡੇ ਵਾਲਾ ਜਿਹੜਾ ਤੁਸੀਂ ਦੋ ਟਾਈਮ ਚੋ ਲੈਣਾ ਵਾ।
ਭਾਈ, ਬਰੀਡ ਬਣਦੀ ਦੀ ਬਰੀਡ। ਹਾਂ,
ਜੇ ਕਿਸੇ ਬਰੀਡ ਤਿਆਰ ਕਰਨੀ ਹੋਵੇ ਤਾਂ ਫੁੱਲ ਚੰਗੀ ਆ ਗਈ, ਬਦਾਮੀ ਰੰਗ ਦੀ ਜਰਸੀ। ਥਣਾ ਸਾਈਜ਼ ਚੈੱਕ ਕਰ ਲਓ, ਹੱਥ ਦੀ ਚੁਆਈ ਵਾਲਾ ਸੋਹਣਾ ਥਣ ਆ।
14 ਡੱਬੇ
14 ਕਿਲੋ ਦੁੱਧ ਤੁਸੀਂ ਬਾਈ ਦੇ ਘਰੋਂ ਚੋ ਲੈਣਾ ਵਾ। ਹਜੇ ਮਾਲ ਆਇਆ ਹੀ ਆ, ਤੁਹਾਨੂੰ ਪਤਾ ਹੀ ਆ ਦੀ ਆ ਹਜੇ। ਦੇਖਦੇ ਉੱਪਰ ਇੱਕ ਥਣ ਫਿਟਿੰਗ ਵਾਲਾ ਹਵਾਨਾ ਬਹੁਤ ਚੰਗਾ ਵਾ। ਦੁੱਧ 14 ਕਿਲੋ ਬਾਈ ਕਹਿੰਦਾ ਕੰਡੇ ਵਾਲਾ ਵਾ ਥੱਲੇ। ਪਿਓਰ ਜਰਸੀ ਆ ਗਈ ਪੰਜਾਬ ਵਾਲੀ, ਬਦਾਮੀ ਰੰਗ ਦੀ, ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ ਗੀ। ਤੁਸੀਂ ਵੇਖ ਸਕਦੇ ਹੋ ਜੀ, ਸੋਹਣੀ ਫੇਸ ਕੁਆਲਿਟੀ ਆ, ਬੋਦੀ ਵਾਲੀ ਵਹਿੜ, ਨਿੱਕਾ ਕੰਨ।
ਦੁੱਧ ਥੱਲੇ 14 ਕਿਲੋ ਬਾਈ ਦੇ ਘਰ ਤੇ ਚੋਲਣਾ ਮਗਰ ਦੇ ਬੱਚਾ। ਬਾਈ ਕਹਿੰਦਾ, ਅਗਲਾ ਕਹਿੰਦਾ ਮਹੀਨੇ ਸੂਈ ਹੈ, ਤੁਸੀਂ ਆਪਣਾ ਡੇਢ ਦੀ ਮੰਨ ਲਓ, ਉਹ ਤੁਹਾਡੇ ਮੰਨਣ ਤੇ ਨਾ ਤਾਂ ਦਹਾਂ ਦੇਣਾ ਇਹ ਤੋਕੜ ਹੋਣ ਤੇ ਨਾ ਦਹਾਂ ਦੇਣਾ ਇਹ ਸੱਜਰ ਹੋਣ ਲੱਗੀ ਆ।
ਬੱਚਾ ਛੱਡੋ, ਥਾਪੀ ਮਾਰੋ, ਪੀੜੀ ਡਾਓ, 6.5 ਫੈਂਡ ਆਊਗੀ।
ਠੀਕ ਆ ਬਾਈ। ਠੀਕ ਆ ਜੀ।
ਜੇ ਕਿਹਦੇ ਘਰ ਚਲਾਉਣਾ ਨਾ, ਬੱਚੇ ਪਾਲਣਾ ਨਜ਼ਾਰਾ ਆ।
ਮੁੱਲ ਬਾਈ ਇਹਦਾ ਫਿਰ ਜੀ?
ਮੁੱਲ ਦਾ 55,000 ਦੀ ਆ ਬਾਈ।
ਵਿੱਚੋਂ ਕੋਈ ਛੋਟ ਛੱਪਾ?
ਛੋਟ ਛੱਪਾ ਹੋ ਜਾਊਗਾ। 14, ਜੇ ਅਗਲੇ ਦੀ ਸੇਵਾ ਹੋਰ ਕਰੇ, ਹੋ ਸਕਦਾ 2 ਕਿਲੋ ਹੋਰ ਵਾਜੇ।
ਹਾਂਜੀ, 16 ਕਿਲੋ ਕਰ ਜੇ।
14 ਕਿਲੋ ਤਿਆਰ ਆ, 14 ਲੀਟਰ, ਸੌਰੀ, ਹਾਂ ਲੀਟਰ।
ਠੀਕ ਆ ਬਾਈ। ਲਓ ਦੋਸਤੋ, 14 ਲੀਟਰ ਦੀ ਬਾਈ ਦੇ ਘਰੋਂ ਮਾਰ ਲੈਣੇ ਆਗੇ। ਬਾਕੀ ਰੂਟੀਨ 'ਚ ਵੀਡੀਓ ਪੈਂਦੀਆਂ ਆਗੇ, ਰੋਜ਼ ਬਹੁਤ ਸੇਲ ਹੁੰਦੇ ਆਗੇ, 2 4 5 4 ਨਾਲ ਵੀਡੀਓ ਤੋਂ ਬਗੈਰ ਵੀ ਹੋਈ ਜਾਂਦੇ ਆਗੇ, ਤੁਹਾਨੂੰ ਪਤਾ ਹੀ ਆਗਾ।
ਪਤਾ
ਨਿੱਤ ਹੁੰਦੀਆਂ ਜਮਾਂ ਜੈ 55,000 ਰੁਪਈਆ, ਕੋਈ ਲਿੱਸੀ ਫਿੱਕੀ ਨਹੀਂ, ਵਜਨ ਵਜਨ ਫੁੱਲ ਵੱਡੀ ਆ ਗਈ। 2 ਨੰਬਰ ਤੇ ਮੱਝ ਦੇ ਤੇ।
2 ਨੰਬਰ ਮੈਂ ਆ ਜੀ, ਤੀਜੇ ਸੂਏ ਸੂਈ ਹੈ, ਘਰ ਦਾ ਸਾਹਣ ਹੈ, 20 ਦਿਨ ਹੋ ਗਏ ਬਣੀ ਨੂੰ।
ਠੀਕ ਆ ਬਾਈ। ਠੀਕ ਆ ਜੀ। ਠੀਕ ਆ ਜੀ।
ਸਹੁੰ ਖਾ ਕੇ ਨਾ ਬੰਦੇ ਪਰਿਵਾਰ ਮੇਰੇ ਰਿਸ਼ਤੇਦਾਰ ਤੋਂ ਮੈਂ ਜਿੱਥੋਂ ਹੀ ਨੰਬਰ ਲੈ ਲੈਣਾ, ਉਹ ਕੱਟ ਤੋਂ ਮਿਲਦੀ ਹੈ।
ਠੀਕ ਆ ਜੀ। ਠੀਕ ਆ ਜੀ।
7 ਲੀਟਰ ਦੁੱਧ ਆ ਬਈ, 6 ਕਹਿ ਕੇ ਦੇਣੀ ਹੈ।
ਠੀਕ ਆ, ਠੀਕ ਆ ਜੀ।
ਹਾਂਜੀ, ਪਸ਼ੂ ਉਤਰਾ ਚੜਾ ਕਰ ਦੇਣਾ, ਦਿਹਾੜੀ ਖੰਡ ਹੁਣ ਹੁਣ ਬਾੜ ਪਾਈ ਇਹਦੀ ਪੱਠੇ ਨਹੀਂ ਖਾਂਦੀ ਆ ਵੇਲਾ
ਤੋਰੀ ਮਾੜੀ ਜੀ ਉਹਨੂੰ ਵੀ। ਅੱਜ ਤਾਂ ਆਏ ਹੀ ਆ ਨਾ ਮਾਲ। ਠੀਕ ਆ, ਹੁਣ ਚੋਈ ਹੋਈ ਆ।
ਚੋਈ ਹੋਈ ਆ ਬਾਈ।
ਠੀਕ ਆ ਜੀ। ਲਓ ਦੋਸਤੋ, ਮੇਰਾ ਅੱਜ ਪ੍ਰੋਗਰਾਮ ਨਹੀਂ ਸੀਗਾ ਆਉਣ ਦਾ ਸ਼ਾਮ ਨੂੰ, ਪਰ ਬਾਈ ਨੇ ਫਿਰ ਚੋ ਲਈ ਇਹ।
ਹਾਂਜੀ, ਆ
ਆ ਵੇਖ ਲਓ ਤੁਸੀਂ, 7 ਲੀਟਰ ਦਾ ਤੀਜਾ ਸੂਆ ਸੂਈ ਹੋਈ ਆ, ਜਿਹੜਾ ਦੀ ਬਾਈ 3.5 ਕਿਲੋ ਸਵੇਰੇ, 3.5 ਕਿਲੋ ਸ਼ਾਮ ਨੂੰ।
ਹਾਂ
ਮਗਰ ਇਹਦੇ ਕੱਟਾ ਵਾ, ਵਜਨ ਵਜਨ ਚੰਗਾ ਵਾ,
ਹਾਂ ਹਾਂ ਭਾਰੀ
ਵਜਨ ਵਜਨ ਬਹੁਤ ਆ ਸਿੰਘ। ਠੀਕ ਆ, ਤੀਜਾ ਸੂਆ ਸੂਈ ਆ। ਬਾਈ ਕੋਲ ਹੈ ਤੁਹਾਨੂੰ ਪਤਾ ਮਾਲ ਵੀ ਕੱਲ ਦੋ ਵਹਿੜਾਂ ਸੀ, ਉਹ ਵਿਕ ਗਈਆਂ ਤੇ ਪੰਜ ਨਗ ਬਾਅਦ ਚ, ਦੋ ਮੈਥੋਂ ਬਾਅਦ ਹੀ ਵਿਕ ਗਏ ਆ, ਤਿੰਨ ਨਗ ਰਹਿ ਗਏ ਬਾਈ ਕੋਲੇ। ਆਹ 7 ਕਿਲੋ ਤੁਸੀਂ ਬਾਈ 3.5 ਕਿਲੋ ਸਵੇਰੇ, 3.5 ਕਿਲੋ ਸ਼ਾਮ ਨੂੰ, ਜਿਹੜਾ ਤੁਸੀਂ ਬਾਈ ਦੇ ਘਰੇ ਤੁਸੀਂ ਦੋ ਟਾਈਮ ਚੋ ਲੈਣਾ ਵਾ।
ਬਾਬਾ
ਮਗਰੇ ਦੇ ਕੱਟਾ ਵਾ। ਹਾਂਜੀ,
6 ਕਿਲੋ ਕਹਿ ਕੇ ਦੇਣੀ ਹੈ, ਬੱਚੇ ਤੇ ਮਿਲਦੀ ਹੈ, ਕੜੀ ਵਰਗਾ ਦੁੱਧ ਹੈ।
ਠੀਕ ਆ ਬਾਈ। ਠੀਕ ਆ ਬਾਈ, ਮੁੱਲ ਬਾਈ ਇਹਦਾ ਫਿਰ ਜਾਇਜ਼ ਆ।
ਮੁੱਲ ਦਾ ਬਾਈ ਇਹ ਦਊਂਗਾ 2 ਘੱਟ 70 ਦੀ, 68,000 ਦੀ, ਕੋਈ ਨਹੀਂ ਹੋਣਾ।
ਠੀਕ ਆ ਜੀ। ਛੋਟ ਛੱਪਾ ਕੋਈ? ਠੀਕ ਆ ਜੀ।
ਹਾਂਜੀ,
ਲਓ ਦੋ ਘੱਟ 70, 68,000 ਦੀ ਬਾਈ ਕਹਿੰਦਾ, 60,000 ਤੇ 8,000 ਉੱਪਰ, 68,000 ਦੀ ਦੋ ਘੱਟ ਦੇ ਦੇਣੀ ਆਪਾਂ। ਮਗਰੇ ਦੇ ਕੱਟਾ, ਵਜਨ ਬਹੁਤ ਹੀ ਵੇਖ ਸਕਦਾ, ਥਣਾ ਸਾਈਜ਼ ਬਹੁਤ ਚੰਗਾ ਵਾ, ਹੱਥ ਦੀ ਚੁਆਈ ਵਾਲਾ ਸੋਹਣਾ ਥਣਾ ਤੇ ਵੇਖ ਸਕਦੇ ਹੋ। ਥਾਂ ਤੋਂ ਨੇੜ ਤੋਂ ਵਿਖਾ ਦੇ ਆਗੇ। ਜਿਹਦੇ ਪਸੰਦ ਆ ਤੇ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਮਗਰ ਕੱਟਾ ਵੀ ਚੰਗਾ ਹੋਇਆ ਪਿਆ ਵਾ, ਸੋਹਣਾ ਕੱਟਾ ਮਗਰ ਦੇ।
ਇਧਰੋਂ ਆਇਆ ਬਾਈ ਇੱਧਰ।
ਹਾਂ, 2-3 ਨੰਬਰ ਦਾ ਆ ਬਾਈ।
ਬਾਈ ਇਹਨੂੰ ਸੂਈ ਨੂੰ ਤੀਜਾ ਦੇਣਾ, ਦੂਜਾ ਬੌਲਾ ਰੱਖ ਲਓ ਚਾਹੇ ਬਾਈ ਤੁਸੀਂ ਦੁੱਧ ਰੱਖ ਲਓ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਬਾਈ।
7 ਕਿਲੋ ਬਾਈ ਇਹ ਥੱਲੇ ਆ, ਸੱਜਰਾ ਜਮਾਂ ਨਾਲ ਨਾੜੂਗਾ ਅੱਜ ਹੀ ਟੁੱਟਿਆ, ਤੀਜਾ ਦਿਨ ਹੈ ਚੌਥਾ।
ਠੀਕ ਆ ਜੀ। ਠੀਕ ਆ ਜੀ। ਕੱਟਾ ਇਹ ਕੱਟੀ ਮਗਰ।
ਕੱਟਾ ਕੱਟਾ ਬਾਈ ਆ ਕੜਾ ਪਿਆ ਮੂਹਰੇ, ਕੜਾ ਖਰੇ ਸਾਡੇ ਕੜਾ ਸ਼ੁਰੂ ਕਰਦਾ।
ਲੋ ਦੋਸਤੋ, ਇਹਦੇ ਮਗਰ ਕੱਟਾ ਵਾ, ਆਹ ਦੇਖ ਲਓ ਤੁਸੀਂ। ਠੀਕ ਆ। ਆ ਬਾਈ ਕਹਿੰਦਾ ਆਪਾਂ ਕਾੜਾ ਸ਼ੁਰੂ ਕਰ, ਤੀਜਾ ਦਿਨ ਅੱਜ, ਤੇ ਜੇ ਨਾਰਮਲ ਕਾੜਾ ਆਪਾਂ ਰੱਖ ਹੀ ਦਿੰਦੇ ਪਸ਼ੂ ਨੂੰ।
ਹਾਂ ਹਾਂ,
ਦੁੱਧ 7 ਕਿਲੋ ਤੁਸੀਂ ਆਹ ਦੋ ਟਾਈਮ ਬਾਈ ਦੇ ਘਰੇ ਚੋ ਲੈਣਾ ਵਾ।
ਤੇ ਥਣ ਇਹ ਤਿਲ ਕਰਕੇ ਦੇਣੀ ਹੈ, ਇੱਕ ਥਣ ਚੋਂ ਧਾਰਾਂ ਆਉਂਦੀਆਂ ਦੋ, ਉਹਨਾਂ ਮਗਰਲਾ ਵਹਿਣੀ ਵਾਲਾ।
ਹਾਂਜੀ, ਠੀਕ ਆ ਬਾਈ। ਕਿਹੜੇ ਚੋਂ ਬਾਈ? ਠੀਕ ਆ ਬਾਈ। ਲਓ ਵੀ ਦੋਸਤੋ, ਆਹ ਤੁਸੀਂ ਵੇਖ ਲਓ ਥਣ ਤੁਸੀਂ, ਪੂਰਾ ਨਹੀਂ ਪਤਾ ਲੱਗਦਾ ਵੀ ਥਣ ਤਿਲ ਆ ਇਹ, ਪਰ ਹਾਂ, ਪਰ ਇਹ ਬਾਈ ਦਾ ਹੀ ਤੁਹਾਨੂੰ ਪਤਾ ਹੀ ਆ, ਤੁਸੀਂ ਵੇਖ ਲਓ ਹਵਾਨਾ ਉਸੇ ਪਾਸੇ ਪੂਰਾ ਸਾਈਡ ਦਿਖਾਉਂਦਾ ਤੇ ਪੂਰਾ ਦਿਖਾਉਂਦਾ ਵੱਧ ਘੱਟ ਇਹ, ਪਰ ਫਿਰ ਬਾਈ ਦਾ ਦੱਸ ਕੇ ਦੇਣੇ ਕਿ ਠੱਗੀ ਠੋਰੀ ਵਾਲਾ।
ਹਾਂ ਹਾਂ, ਪੂਰਾ ਲੋਕ ਲੋਕ ਕਰਦਾ ਰੱਬ ਲੋ। ਹਾਂ, ਤੇ ਦੁੱਧ ਦਾ ਕਮਾਲ ਹੀ ਹੈ ਯਾਰ ਬਾਈ, ਤੂੰ ਦੁੱਧ ਪੀ ਕੇ ਨਾ ਜੇ ਨਾ ਫੋਨ ਲਾਵਾਂ ਬੰਦੇ ਨੂੰ, ਫੋਨ ਲਾ ਕੇ ਮੈਨੂੰ ਦੱਸਿਆ ਕਹਦੀ ਤੇ ਠੀਕ ਹੈ ਯਾਰ ਬਾਈ, ਦੁੱਧ ਇੰਨਾ ਠੰਡਾ ਸਵਾਦ ਹੈ।
ਠੀਕ ਆ ਜੀ, ਠੀਕ ਆ ਬਾਈ, ਠੀਕ ਆ। ਤੋਰੀ ਬਾਈ ਮੜੀ ਜੀ।
ਹਾਂਜੀ, ਤੋਰ
ਤੋ ਠੱਗੀ ਠੋਰੀ ਵਾਲਾ ਕੋਈ ਕੰਮ ਨਹੀਂ ਬਾਈ ਕਹਿੰਦਾ ਕਰਨਾ।
ਸੱਜਰ ਸੱਜਰ ਜਮਾ।
ਥਾਣਾ ਇਹ ਥਣ ਬਰਾਬਰ ਆ, ਪਸਮਾ ਵੇਖ ਤੁਸੀਂ, ਦੇਖ ਲਓ ਤੁਸੀਂ, ਐ ਡਾਂਗਾ ਸਿੱਟੀ ਬੈਠੀ ਆ ਥਣ ਚੋਚ ਚ ਵੀ। ਪਰ ਬਾਈ ਕਹਿੰਦਾ ਆਪਾਂ ਦੱਸ ਕੇ ਦੇਣੀ ਵੀ ਤਾਰਾਂ ਦੋ ਹੀ ਆਉਂਦੀਆਂ ਉਹਦੇ ਚੋਂ, ਤੇ ਜੇ ਕੋਈ ਉਹ ਜਿਹਾ ਹੋਵੇ ਤਾਂ ਛੱਡ ਕੇ ਇੱਕ ਥਣ ਦੇ ਵਿੱਚ ਚਵਾ ਦਿੰਦਾ ਵਾ, ਪਰ ਨਹੀਂ।
ਹਾਂਜੀ,
ਦੁੱਧ 7 ਕਿੱਲੋ ਆ, ਤੀਜੇ ਦਿਨ ਸੂਈ ਨੂੰ ਆ, ਦੁੱਧ ਵੱਧ ਜੂਗੀ ਇਹਦਾ, ਤੀਜੇ ਦਿਨ ਹੀ ਸੂਈ ਨੂੰ ਆਗਾ।
ਤੀਜਾ ਦਿਨ ਆ ਤੁਸੀਂ 7 ਲੀਟਰ ਦੋਲਾ ਦੋਲਾ ਕਿਲੋ।
ਹਾਂ, ਆਪਾਂ ਬਾਈ ਕਹਿੰਦਾ ਤਿਲ ਕਰਕੇ ਦੇਣੀ ਹੈਗੀ। ਲਓ ਜੀ ਦੋਸਤੋ, ਇਹ ਵੀਰ ਦੀ ਇਮਾਨਦਾਰੀ ਆ, ਨਹੀਂ ਤਾਂ ਅਗਲਾ 4 ਸਾਲ ਕਹਿੰਦਾ ਭੇਜ ਬਈ ਮੈਂ ਤਾਂ ਠੱਗੀ ਠੋਰੀ ਵਾਲੇ ਬੰਦੇ ਉਹ ਜਿਹਾ ਕੰਮ ਕਰਦੇ ਵੀ ਆ।
ਆ ਬੱਚਾ ਆਇਆ,
ਉਹਦਾ ਬੱਚਾ ਹੋ ਰਿਹਾ, ਤਾਜੀ ਸੂਈ ਹੈਗੀ। ਬੜਾ ਮੁੱਲ ਫਿਰ ਜਮਾਂ ਜਾਇਜ਼ ਆ।
ਦਾ ਬੱਚਾ ਵਾ।
ਹਾਂ, ਬੱਚਾ ਹੱਥ ਵੇਖੀ ਦਾ, ਕੱਟਾ ਮਗਰ ਇਹਦੇ, ਕੱਟੇ ਦੋਨਾਂ ਮਗਰ ਹੀ ਆ। ਮੁੱਲ ਬੜਾ ਫਿਰ ਇਹਦਾ?
ਮੁੱਲ 60,000 ਦੀ ਬਾਈ ਦੇ ਦੂੰਗਾ, ਦੁੱਧ ਦੇਊਗੀ 10 ਕਿਲੋ।
ਠੀਕ ਆ, ਜਮਾਂ ਜੈ। ਲੈ ਦੋਸਤੋ, ਜਮਾਂ ਜਾਇਜ਼ ਪਾ 60,000 ਰੁਪਈਆ।
ਹਾਂ, ਤੈਨੂੰ ਕੋਈ ਮੈਨੂੰ ਭੇਜ ਦੇਣ ਬਾਈ, ਛੜੀਆਂ ਦਾ ਬੱਚਿਆਂ ਤੋਂ ਬੜਾ 60 ਮੰਗੀ ਜਾਂਦੇ ਆ, ਤੇ ਬੱਚਾ ਨਾਲ ਤਾਜੀ ਹੈ।
ਹਾਂ, ਸਹੀ ਗੱਲ ਆ ਜੀ। ਠੀਕ ਆ ਜੀ। ਲਓ ਦੋਸਤੋ, ਤਾਜੀ ਸੂਈ ਤੁਹਾਨੂੰ ਬਸ 60,000 ਕਿਸੇ ਨੇ ਦਿੰਦੀ ਨਹੀਂ ਗੀ, ਤੁਹਾਨੂੰ ਇਹ 60,000 ਦੀ ਇਹ ਮਿਲ ਜਾਣੀ ਹੈਗੀ।
ਹਾਂਜੀ,
ਇੱਕ ਤੁਹਾਨੂੰ ਤਿਲ ਆ ਗਈ। ਦੁੱਧ 10 ਕਿਲੋ ਕਹਿੰਦਾ ਬਾਈ, ਦੁੱਧ 9 ਕਿਲੋ, 7 ਕਿਲੋ ਤਿਆਰ ਹੀ ਆ ਥੱਲੇ ਦੇ।
ਪੋਲੀ ਪੂਰੀ ਦੁੱਧ ਹੈ, 7 ਕਿਲੋ ਤਿਆਰ ਆ, ਮਿਣ ਕੇ ਲੈ ਜਾਣਾ।
ਹਾਂ, 2 ਕਿਲੋ ਤਾਂ ਵੱਧ ਹੀ ਜਾਊਗੀ ਇਹ।
2 ਕਿਲੋ ਵੱਧ ਗਈ ਤੇ 60 ਦਾ ਕੀ ਆਉਂਦਾ।
ਹਾਂ, 60 ਦਾ ਆਉਂਦਾ ਵੀ ਕੀ ਆ। ਘਰੇ ਪੀਣ ਨੂੰ ਜਮਾਂ ਚੰਗੀ ਹੈਗੀ। ਇੱਕ ਟਾਈਮ ਆ 3 ਕਿਲੋ ਪੀ ਲਿਆ ਕਰੋ ਤੇ ਇੱਕ ਟਾਈਮ ਆ 4-5 ਡੇਅਰੀ ਪਾ ਲਿਆ ਕਰੋ। ਥੋੜੇ ਥੋੜੇ ਸਾਲ 6 ਮਹੀਨੇ 'ਚ ਪੈਸੇ ਪੂਰੇ ਕਰ ਜੂਗੀ।
ਇੱਕ ਤਰੀਕ ਦਿਨ ਬੋਲਦੀ ਵੀਰੇ ਕੱਲ
ਤਰੀਕ ਅੱਜ ਹੈਗੀ 25 11ਵਾਂ ਮਹੀਨਾ 2025 ਆ, ਦਿਨ ਹੈਗਾ ਅੱਜ ਮੰਗਲਵਾਰ। ਇਹ ਬੁੱਧਵਾਰ ਨੂੰ ਵੀਡੀਓ ਚੱਲਣੀ ਆ ਕੱਲ੍ਹ ਨੂੰ।
ਅੱਜ ਅਪਲੋਡ ਹੋ ਗਈ ਆ ਬਾਈ, ਇਹ ਚੱਲੀ ਸਵੇਰੇ ਬੋਲੀ ਬਾਈ ਸਵੇਰੇ ਤਰੀਕ
ਠੀਕ ਆ, ਅੱਜ ਕਵਰ ਕਰ ਲਈ ਆਪਾਂ। 26 ਤਰੀਕ 11 ਮਹੀਨੇ 'ਚ ਚੱਲੂਗੀ ਬਾਈ ਇਹ। ਬਾਕੀ ਤਰੀਕ ਮੈਂ ਉੱਪਰ ਵੀ ਲਾ ਦੂੰਗਾ।
26 ਤਰੀਕ 11ਵੇਂ ਮਹੀਨੇ ਦੀ, 26 ਤਰੀਕ ਦਿਨ ਦਿਨ ਬੁੱਧਵਾਰ 7 ਵਜੇ ਸਵੇਰੇ ਅਪਲੋਡ ਹੋਊਗੀ ਜਿਹੜੀ ਫੁੱਲ ਪੂਰੀ ਵੀਡੀਓ, ਇਹ ਤੁਸੀਂ ਵੇਖ ਸਕਦੇ ਹੋ।
ਹਾਂ, ਬੁੱਧਵਾਰ ਨੂੰ ਜੀ। ਠੀਕ ਆ ਜੀ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਹੈਗੀ। ਅੱਜ ਦੀ ਵੀਡੀਓ 'ਚ ਬਾਈ ਕੋਲ ਤਿੰਨ ਆ ਸੀ, ਤਿੰਨੇ ਸੂਏ ਸਵਾਏ ਹੈਗੇ। ਜਿਹਦੇ ਪਸੰਦ ਆਏ ਬਾਈ ਨਾਲ ਖਰੀਦ ਸਕਦੇ ਹੋ ਜੀ। ਧੰਨਵਾਦ ਜੀ।